ਤੇ ਉਹ ਬੇਅਦਬੀਆਂ ਦੀ ਟ੍ਰਾਇਲ ਪੰਜਾਬ ਤੋਂ ਬਾਹਰ ਗਈ ਉਹਦੀ ਜ਼ਿੰਮੇਵਾਰੀ ਕੀਦੀ ਐ ਕੀ ਇਹ ਤੁਹਾਡੀ ਡੇਰੇ ਨਾਲ ਮਿਲੀ ਭੁਗਤ ਸੀ ਇਹਦਾ ਪੰਜਾਬੀਆਂ ਨੂੰ ਆ ਕੇ ਜਵਾਬ ਦਿਓ ਔਰ ਕੱਲਾ ਕੇਸ ਹੀ ਨਹੀਂ ਬਾਹਰ ਭੇਜਿਆ ਮੁੜ ਕੇ ਹਾਈ ਕੋਰਟ ਚੋਂ ਡੇਰਾ ਰਾਮ रहीम ਆ ਕੇ ਸਟੇ ਵੀ ਲੈ ਗਿਆ ਪੰਜਾਬ ਸਰਕਾਰ ਨੇ اپੋਜ਼ ਨਹੀਂ ਕੀਤੀ ਤਾਂ ਫਿਰ ਅੱਜ ਬੇਅਦਬੀਆਂ ਦਾ ਅਸਲ ਦੋਸ਼ੀ ਕੌਣ ਹੈ ਤਾਂ ਹੁਣ 2-200 ਬੰਦਿਆਂ ਦੀ ਗੈਦਰਿੰਗ ਹਾਲ ਦੇ ਵਿੱਚ ਰੱਖ ਕੇ ਉਹਨੂੰ ਮੁੱਖ ਮੰਤਰੀ ਸੰਬੋਧਨ ਕਰਦੇ ਨੇ ਔਰ ਜਿਹੜੇ ਆਪਣੇ ਵਰਕਰ ਬਿਠਾ ਲੈਂਦੇ ਨੇ ਉਹ ਵੀ ਨੀਚੋਂ ਤਾੜੀਆਂ ਮਾਰਦੇ ਨੇ ਕਿ ਜੀ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇ ਅੰਗ ਠੋਕੇ ਕਾਦੀ ਸੋਚ ਤੇ ਪਹਿਰਾ ਦੇਣਾ ਸ਼੍ਰੋਮਣੀ ਅਕਾਲੀ ਦਲ ਪੀਜੀਆਈ ਐਮਜ਼ ਲੈ ਕੇ ਆਇਆ ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆਇਆ 10x12 ਦੀ ਪੈਰਾਸਟਾ ਮੋਲਦੀ ਦੁਕਾਨ ਭਗਵੰਤ ਮਾਨ ਸਾਹਿਬ ਕਿਸੇ ਵੀ ਲੋਕਾਂ ਨਾਲ ਕੀਤੇ ਵਾਅਦੇ ਦੀ ਗੱਲ ਨਹੀਂ ਕਰਦੇ ਲਾਅ ਐਂਡ ਆਰਡਰ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਉਹਦੀ ਗੱਲ ਨਹੀਂ ਕਰਦੇ ਔਰ ਮੁੱਖ ਮੰਤਰੀ ਦਾ ਮਿਆਰ ਲਗਾਤਾਰ ਇੱਡਾ نیچے ਡਿੱਗ ਗਿਆ ਕਿ ਹੁਣ ਕਿਉਂਕਿ ਲੋਕਾਂ ਦੀ ਸਪੋਰਟ ਖਤਮ ਹੋ ਗਈ ਲੋਕ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਮੁੱਖ ਮੰਤਰੀ ਕਹਿੰਦੇ ਮੈਂ ਤਾਂ ਐਮਐਸਪੀ ਦੇ ਹੀ ਨਹੀਂ ਸਕਦਾ ਤਾਂ ਭਗਵਾਨ ਤਮਨ ਸਾਹਿਬ ਅੱਜ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ ਕਿਉਂਕਿ ਤੁਹਾਡਾ ਸਿੰਗਲ ਪੁਆਇੰਟ ਐਜੰਡਾ ਸੀ ਕਿ ਜੀ ਐਮਐਸਪੀ ਦੇਾਂਗੇ ਆਮ ਆਦਮੀ ਪਾਰਟੀ ਤੇ ਇਹ ਜਿਹੜਾ ਠੱਗ ਬੰਦਨ ਹੈ ਇਹ ਨਵਾਂ ਠੱਗ ਬੰਦਨ ਇਹਦੀ ਜ਼ੀਰੋ ਸੀਟ ਆਉਣੀ ਹੈ ਪੰਜਾਬ 'ਚ ਇਸ ਗੱਲ ਤੇ ਪੰਜਾਬੀ ਐਤਕੀ ਪਹਿਰਾ ਦੇਣਗੇ ਦੇਖੋ ਜਿਸ ਮੁੱਦੇ ਤੇ ਗੱਲ ਕਰਨ ਦੇ ਲਈ ਤੁਹਾਨੂੰ ਬੁਲਾਇਆ ਹੈ ਉਹ ਇਹ ਜਿਹੜੀਆਂ 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਚੱਲ ਰਹੀਆਂ ਨੇ ਇਹ ਗੱਲ ਕਿਸੇ ਮੰਚ ਤੇ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਦੇਸ਼ ਦੇ ਵਿੱਚ ਜਿਹੜੀਆਂ ਦੋ ਪਾਰਟੀਆਂ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਤਕਰੀਬਨ ਸਭ ਤੋਂ ਲੰਬਾ ਸਮਾਂ ਜੇ ਭਾਰਤ ਦੇ ਉੱਤੇ ਰਾਜ ਕੀਤਾ ਤਾਂ ਆਹੀ ਦੋ ਪਾਰਟੀਆਂ ਨੇ ਕੀਤਾ ਕਾਂਗਰਸ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਤੇ 75 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਤੋਂ ਚੋਣਾਂ ਦੇ ਵਿੱਚ ਦੋਨੋਂ ਪਾਰਟੀਆਂ ਨਾਤਾਏ ਵਿਕਾਸ ਦੀ ਗੱਲ ਕਰਦੀਆਂ ਨੇ ਨਾ ਇਹ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰਦੀਆਂ ਨੇ ਨਾ ਇਹ ਗੱਲ ਕਰਦੀਆਂ ਨੇ ਕਿ ਰੁਪਈਆ ਸਾਡਾ ਡਾਲਰ ਦੇ ਮੁਤਾਬਕ ਕਿੰਨਾ ਕਰਦਾ ਜਾ ਰਿਹਾ ਹੈ ਜਾਂ ਭਾਰਤ ਅੱਜ ਵਿਸ਼ਵ ਦੇ ਵਿੱਚ ਕਿੱਥੇ ਖੜਾ ਹੈ ਇਹ ਗੱਲ ਨਹੀਂ ਹੋ ਰਹੀ ਗਰੀਬ ਨੂੰ ਰੋਟੀ ਦੀ ਗੱਲ ਨਹੀਂ ਹੋ ਰਹੀ ਉਹਦੇ ਸਿਰ ਤੇ ਛੱਤ ਦੀ ਗੱਲ ਨਹੀਂ ਹੋ ਰਹੀ ਗੱਲ ਕਦੀ ਹੋ ਰਹੀ ਹੈ ਕਮਿਊਨਲ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਮੰਗਲ ਸੂਤਰ ਦੀ ਗੱਲ ਹੋ ਰਹੀ ਹੈ ਸੋ ਮੇਰਾ ਦੋਨੋਂ ਪਾਰਟੀਆਂ ਨੂੰ ਸਿੱਧਾ-ਸਿੱਧਾ ਸਵਾਲ ਹੈ ਕਿ ਕੀ ਇਹ ਬਾਬਾ ਸਾਹਿਬ ਅੰਬੇਦਕਰ ਨੇ ਜੋ ਸਵਿਧਾਨ ਬਣਾਇਆ ਸੀ ਕਿ ਇਹ ਦੋਨੋਂ ਪਾਰਟੀਆਂ ਜੋ ਦਾ ਅਪਮਾਨ ਨਹੀਂ ਕਰ ਰਹੀਆਂ ਇਸ ਕਰਦਾ ਖੁੱਲ ਕੇ ਜਵਾਬ ਦੇਣ ਕਿਉਂਕਿ ਦੇਸ਼ ਦੇ ਵਿੱਚ ਮਨੋਰਟੀਜ਼ ਦੇ ਖਿਲਾਫ ਜਿਹੜਾ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਿਹੜੀ ਵੋਟ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਇਹਦਾ ਵਿਰੋਧ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਅਕਾਲ ਤਖਤ ਸਭ ਤੋਂ ਵਰਸਾਈ ਪਾਰਟੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਕੀ ਕਹੇ ਬਾਬਾ ਨਾਨਕ ਨੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਲੋ ਤੇ ਅੱਜ ਦੇਸ਼ ਦੇ ਵਿੱਚ ਗੱਲਾਂ ਅਸੀਂ ਕੀ ਕਰ ਰਹੇ ਹਾਂ ਕੀ ਦੇਸ਼ ਦੇ ਵਿੱਚ ਆ ਗੱਲਾਂ ਹੋਣੀਆਂ ਚਾਹੀਦੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਇਹ ਦੋਨੋਂ ਪਾਰਟੀਆਂ ਦੀ ਕਰੜੀ ਨਿੰਦਾ ਕਰਦਾ ਕਿਉਂਕਿ ਪੰਜਾਬ ਮਨੋਰਟੀਜ਼ ਦਾ ਗੁਲਦਸਤਾ ਜਿਹੜੀਆਂ ਦੇਸ਼ ਦੇ ਵਿੱਚ ਮੈਜੋਰਟੀਆ ਨੇ ਉਹ ਵੀ ਉਰੇ ਮਨੋਰਟੀਆ ਨੇ ਤੇ ਜਿਹੜੀਆਂ ਮਨੋਰਟੀਜ਼ ਨੇ ਉਹ ਸਾਰੀਆਂ ਉਹਨਾਂ ਦਾ ਇਹ ਗੁਲਦਸਤਾ ਔਰ ਇਹੀ ਇੱਕ ਖੂਬਸੂਰਤੀ ਹੈ ਕਿ ਦੇਸ਼ ਦੇ ਵਿੱਚ ਜਦੋਂ ਵੀ ਕਮਿਊਨਲ ਗੱਲ ਹੋਈ ਪੰਜਾਬ ਨੇ ਸਿਰੇ ਤੋਂ ਨਕਾਰੀ ਪੰਜਾਬ ਨੇ ਕਦੇ ਵੀ ਕਿਸੇ ਵੀ ਜਾਤੀਵਾਦ ਗੱਲ ਦਾ ਜਾਂ ਜਿਹੜੀ ਫਿਰਕੂ ਗੱਲ ਹੋਵੇ ਜਾਂ ਜਿਹੜੀ ਅਮਨ ਤੇ ਭਾਈਚਾਰਕ ਸਾਂਝ ਨੂੰ ਲੰਬੂ ਲਾਉਂਦੀ ਹੋਵੇ ਪੰਜਾਬ ਨੇ ਉਹ ਗੱਲਾਂ ਨੂੰ ਹਮੇਸ਼ਾ ਨਕਾਰਿਆ ਤਾਂ ਹੀ ਚਾਹੇ 47 ਹੋਵੇ ਚਾਹੇ 84 ਹੋਵੇ ਪੰਜਾਬ ਦੇ ਵਿੱਚ ਕਦੇ ਵੀ ਧਰਮਾਂ ਦੇ ਵਿੱਚ ਵੰਡੀਆਂ ਨਹੀਂ ਪਈਆਂ ਇਹ ਪੰਜਾਬ ਨੂੰ ਬਖਸ਼ਿਸ਼ ਔਰ ਅੱਜ ਦੇਸ਼ ਵੀ ਇਹ ਮੰਗ ਕਰਦਾ ਹੈ ਜਾਂ ਲੋਕਾਂ ਦੇ ਵਿੱਚ ਇਹ ਮੰਗ ਹੈ ਕਿ ਜੋ ਭਾਰਤ ਦੇ ਸੰਵਿਧਾਨ ਦੀ ਅਸਲ ਆਤਮਾ ਹੈ ਉਹ ਤਾਂ ਫੈਡਰਲ ਸਟਰਕਚਰ ਹੈ ਭਾਰਤ ਇੱਕ ਯੂਨੀਅਨ ਆਫ ਸਟੇਟਸ ਹੈ ਇਹ ਜਿਹੜਾ ਅਸੀਂ ਬਾਰ-ਬਾਰ ਨੈਸ਼ਨਲਿਜ਼ਮ ਦੀ ਗੱਲ ਕਰਦੇ ਹਾਂ ਇਹ ਜਿਹੜੀ ਅਸੀਂ ਪਾਵਰ ਦੇਸ਼ ਦੀ ਇੱਕ ਜਗ੍ਹਾ ਲੈ ਕੇ ਜਾਣੀ ਚਾਹੁੰਦੇ ਆ ਇਹ ਸਾਰੇ ਉਹਦੇ ਸਿੱਟੇ ਨਿਕਲ ਰਹੇ ਨੇ ਕਿਉਂਕਿ ਜਿਹੜੇ ਸੂਬੇ ਨੇ ਉਹ ਉਹ ਅੰਗਾ ਵਾਂਗੂ ਨੇ ਕਿ ਜੇ ਅੰਗ ਸਵਸਤ ਰਹਿਣਗੇ ਜੇ ਅੰਗ ਮਜ਼ਬੂਤ ਰਹਿਣਗੇ ਤਾਂ ਹੀ ਸ਼ਰੀਰ ਤਕੜਾ ਹੈ ਔਰ ਅਗਰ ਸਟੇਟਾਂ ਮਜ਼ਬੂਤ ਰਹਿਣਗੀਆਂ ਅਗਰ ਸਟੇਟਾਂ ਦੇ ਵਿੱਚ ਵਸ ਰਹੀਆਂ ਮinorities ਜਾਂ ਲੋਕ ਮਜ਼ਬੂਤ ਰਹਿਣਗੇ ਤਾਂ ਹੀ ਦੇਸ਼ ਮਜ਼ਬੂਤ ਰਹੂਗਾ ਔਰ ਭਾਰਤ ਦੀ ਸਰਕਾਰ ਨੂੰ ਔਰ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਇਹ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਹੈ ਔਰ ਅੱਜ ਲੋਕ ਵੀ ਖਾਸ ਕਰਕੇ ਪੰਜਾਬੀ ਵੀ ਇਹ ਗੱਲ ਸੋਚਦੇ ਨੇ ਕਿ ਖੇਤਰੀ ਪਾਰਟੀਆਂ ਦੇ ਹੱਥ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ ਤਾਂ ਜੋ ਖੇਤਰ ਦੀ ਗੱਲ ਹੋਵੇ ਔਰ ਇਹ ਜਿਹੜੀ ਪਾਵਰ ਇੱਕ ਥਾਂ ਤੇ ਜਾ ਰਹੀ ਹੈ ਇਨੂੰ ਨਕਾਰਿਆ ਜਾ ਸਕੇ। ਔਰ ਦੂਜਾ ਜਿਹੜਾ ਵਿਸ਼ਾ ਹੈ ਉਹ ਵੀ ਇੱਕ ਨੈਸ਼ਨਲ ਪਾਰਟੀ ਦਾ ਹੈ ਬਟ ਉਹ ਨੈਸ਼ਨਲ ਪਾਰਟੀ ਜਿਹਦਾ ਨਾਲ-ਨਾਲ ਪੰਜਾਬ ਦੇ ਵਿੱਚ ਵੀ ਰਾਜ ਹੈ। ਉਹ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ। ਕਿਉਂਕਿ ਅਗਰ ਦੇਸ਼ ਦੇ ਵਿੱਚ ਵੀ ਕੋਈ ਸਹੂਲਤਾਂ ਦੀ ਗੱਲ ਨਹੀਂ ਕਰ ਰਿਹਾ, ਕੋਈ ਰਾਸ਼ਟਰੀ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ, ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਵੀ ਮੁੱਦੇ ਗਾਇਬ ਹੁੰਦੇ ਜਾ ਰਹੇ ਨੇ। ਭਗਵੰਤ ਮਾਨ ਸਾਹਿਬ ਕਿਸੇ ਵੀ ਲੋਕਾਂ ਨਾਲ ਕੀਤੇ ਵਾਅਦੇ ਦੀ ਗੱਲ ਨਹੀਂ ਕਰਦੇ ਲਾਅ ਐਂਡ ਆਰਡਰ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਉਹਦੀ ਗੱਲ ਨਹੀਂ ਕਰਦੇ ਜਿਹੜੇ ਕਤਲ ਸਰਕਾਰੀ ਛਤਰ ਛਾਇਆ ਦੇ ਵਿੱਚ ਚਾਹੇ ਖਿਡਾਰੀਆਂ ਦੇ ਹੋਣ ਵਪਾਰੀਆਂ ਦੇ ਹੋਣ ਨਾਂਬਰ ਸਿੰਘਰਾ ਦੇ ਹੋਣ ਉਹਦੇ ਤੇ ਗੱਲ ਨਹੀਂ ਕਰਦੇ ਔਰ ਮੁੱਖ ਮੰਤਰੀ ਦਾ ਮਿਆਰ ਲਗਾਤਾਰ ਇੱਡਾ ਨੀਚੇ ਡਿੱਗ ਗਿਆ ਕਿ ਹੁਣ ਕਿਉਂਕਿ ਲੋਕਾਂ ਦੀ ਸਪੋਰਟ ਖਤਮ ਹੋ ਗਈ ਲੋਕ ਆ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਤਾਂ ਹੁਣ 2-200 ਬੰਦਿਆਂ ਦੀ ਗੈਦਰਿੰਗ ਹਾਲ ਦੇ ਵਿੱਚ ਰੱਖ ਕੇ ਉਹਨੂੰ ਮੁੱਖ ਮੰਤਰੀ ਸੰਬੋਧਨ ਕਰਦੇ ਨੇ ਔਰ ਜਿਹੜੇ ਆਪਣੇ ਵਰਕਰ ਪਿਠਾ ਲੈਂਦੇ ਨੇ ਉਹ ਵੀ ਨੀਚੋਂ ਤਾੜੀਆਂ ਮਾਰਦੇ ਨੇ ਕਿ ਜੀ ਭਗਵਾਨ ਤਮਨ ਤੇਰੀ ਸੋਚ ਤੇ ਪਹਿਰਾ ਦੇ ਅੰਗ ਠੋਕ ਕਾਦੀ ਸੋਚ ਤੇ ਪਹਿਰਾ ਦੇਣਾ ਕਿ ਗੁਰੂ ਸਾਹਿਬ ਦੇ ਜਿਹੜੇ ਗੁਰਧਾਮ ਨੇ ਸਾਡੇ ਉਹਨਾਂ ਤੇ ਜਿਹੜਾ ਪੁਲਿਸ ਚੜੀ ਉਹ ਵਾਲੀ ਸੋਚ ਤੇ ਪਹਿਰਾ ਦੇਣਾ ਕਿ ਜਿਹੜੇ ਸਾਡੇ ਮਸ਼ਹੂਰ ਸਿੰਗਰਾਂ ਦੇ ਕਤਲ ਹੋਏ ਨੇ ਔਰ ਉਹਨਾਂ ਦੇ ਕਾਤਲ ਜਿਹੜੇ ਕੋਰਟਾਂ ਨੇ ਪੀਓ ਡਿਕਲੇਅਰ ਕੀਤੇ ਨੇ ਉਹ ਇਹਨਾਂ ਦੇ ਮੰਤਰੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੁਣ ਮੈਂ ਮੀਹ ਤੇਰ ਦੀ ਗੱਲ ਕਰਦਾ ਕਿ ਉਹ ਸੋਚ ਦੇ ਉੱਤੇ ਪਹਿਰਾ ਦੇਣਾ 75000 ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਤੇ ਚੜਾਇਆ ਕੀ ਉਹ ਸੋਚ ਤੇ ਪੈਰਾ ਦੇਣਾ ਜਾਂ ਜਿਹੜਾ 2500 ਕਰੋੜ ਹੁਣ ਇਹ ਕੋਡ ਆਫ ਕੰਡਕਟ ਦੇ ਦੌਰਾਨ ਲਿਆ ਇਹ ਸੋਚ ਦੇ ਉੱਤੇ ਪੈਰਾ ਦੇਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੇਰਾ ਸਿੱਧਾ ਚੈਲੰਜ ਹੈ ਕਿ ਪੰਜਾਬ ਦੇ ਸਵਾਲਾਂ ਦਾ ਜਵਾਬ ਦਿਓ ਭਗਵੰਤ ਮਾਨ ਹੋਣ ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦਾ ਇਹਨਾਂ ਦਾ ਹੋਰ ਕੋਈ ਵੀ ਲੀਡਰ ਹੋਵੇ ਚੋਣਾਂ ਦੇ ਇਹਨਾਂ ਦੇ ਬਹੁਤ ਵਾਅਦੇ ਸੀ ਬਹੁਤ ਮੁੱਦੇ ਸੀ ਪੂਰੇ ਤਾਂ ਖਰੇ ਤਾਂ ਕਿਸੇ ਤੇ ਵੀ ਨਹੀਂ ਉਤਰੇ ਪਰ ਜਿਹੜਾ ਸਭ ਤੋਂ ਵੱਡਾ ਸੀ ਉਹ ਸੀ ਐਮਐਸਪੀ ਦਾ ਮੁੱਦਾ ਔਰ ਅੱਜ ਬਹੁਤ ਸ਼ਰਮ ਦੇ ਨਾਲ ਬਹੁਤ ਮਾਇੂਸੀ ਦੇ ਨਾਲ ਪੰਜਾਬ ਨੂੰ ਇਹ ਦੱਸਣਾ ਪੈਂਦਾ ਔਰ ਪੰਜਾਬ ਇਹ ਜਾਣਦਾ ਕਿ ਮੁੱਖ ਮੰਤਰੀ ਆਪਦੇ ਐਮਐਸਪੀ ਦੇ ਵਾਅਦੇ ਤੋਂ ਭੱਜ ਗਏ ਨੇ ਮੁੱਖ ਮੰਤਰੀ ਕਹਿੰਦੇ ਮੈਂ ਤਾਂ ਐਮਐਸਪੀ ਦੇ ਹੀ ਨਹੀਂ ਸਕਦਾ ਤਾਂ ਭਗਵਾਨ ਤਮਨ ਸਾਹਿਬ ਅੱਜ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ ਕਿਉਂਕਿ ਤੁਹਾਡਾ ਸਿੰਗਲ ਪੁਆਇੰਟ ਏਜੰਡਾ ਸੀ ਕਿ ਜੀ ਐਮਐਸਪੀ ਦੇਾਂਗੇ ਜੇ ਕੈਪਟਨ ਅਮਰਿੰਦਰ ਸਿੰਘ ਨਹੀਂ ਦੇ ਸਕਦਾ ਕੁਰਸੀ ਛੱਡਦੇ ਅਸੀਂ ਦਿਆਂਗੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਦੇਊਂਗਾ ਉਹ ਇੱਕ ਇਹਨਾਂ ਦੀ ਮੰਤਰੀ ਸੀ ਉਹ ਤਾਂ ਕਹਿੰਦੇ ਸੀ ਪੰਜਾਂ ਮਿੰਟਾਂ ਚ ਕੇਜਰੀਵਾਲ ਸਾਹਿਬ ਨੇ ਸਾਰਾ ਫਾਰਮੂਲਾ ਤਿਆਰ ਕਰ ਲਿਆ ਉਹ ਦਿਆਂਗੇ ਸੋ ਜਿਹੜਾ ਮੁੱਖ ਮੰਤਰੀ ਆਪਣੀ ਕਹੀ ਹੋਈ ਗੱਲ ਤੇ ਕਾਇਮ ਨਹੀਂ ਰਹਿ ਸਕਦਾ ਜਿਹੜਾ ਆਪਣੀ ਗਲਤ ਤੋਂ ਹੀ ਝੂਠਾ ਪੈ ਗਿਆ ਤਾਂ ਜੋ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਨਵੇਂ ਵਾਅਦੇ ਕਰਨਾ ਚਾਹੁੰਦੇ ਨੇ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਮੇਰਾ ਸਿੱਧਾ ਸਵਾਲ ਹੈ ਕਿ ਕਿਉਂ ਨਹੀਂ ਤੁਸੀਂ ਪੰਜਾਬ ਦੇ ਵਿੱਚ 2 ਸਾਲ ਦੀ ਸਰਕਾਰ ਦੀ ਪ੍ਰਾਪਤੀਆਂ ਤੇ ਗੱਲ ਕਰਦੇ ਕਿਉਂ ਸਾਰੇ ਚੋਣ ਪ੍ਰਚਾਰ ਨੂੰ ਸਿਰਫ ਵਿਰੋਧੀਆਂ ਦੇ ਖਿਲਾਫ ਤੂ ਤੂ ਮਹਿਮੇ ਦੇ ਵਿੱਚ ਲਜਾਉਣਾ ਚਾਹੁੰਦੇ ਆ ਔਰ ਕਨਫਿਊਜ਼ਡ ਬਹੁਤ ਰਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਜੀ 75 ਸਾਲਾਂ ਚ ਹੋਇਆ ਕੁਛ ਨਹੀਂ ਕੱਲ ਉੱਥੇ ਗੁਰਦਾਸਪੁਰ ਚ ਫਿਰਦੇ ਸੀ ਦੂਜੇ ਪਾਸੇ ਕਹਿੰਦੇ ਜੀ ਥੰਬੇ ਵੀ ਉਹੀ ਨੇ ਲਾਈਨਾਂ ਵੀ ਉਹੀ ਨੇ ਟਰਾਂਸਫਾਰਮ ਵੀ ਉਹੀ ਨੇ ਤੇ ਫਿਰ ਮਾਮਾ ਤੇਰਾ ਚਕੂਆ ਪੰਜਾਬ ਦੇ ਵਿੱਚ ਮਲ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਦੇਣ ਕੀ ਆ ਤੁਹਾਡੀ ਮੈਂ ਸਿੱਧਾ ਪੁੱਛਦਾ ਕਿ ਕੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੋਈ ਵੱਡਾ ਨਵਾਂ ਕਾਲਜ ਪੰਜਾਬ ਨੂੰ ਦਿੱਤਾ ਕਿਉਂਕਿ ਅਕਾਲੀ ਦਲ ਦੀ ਸਰਕਾਰ ਨੇ ਤਾਂ ਮੈਨੂੰ ਲੱਗਦਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕੀਤਾ ਚਾਹੇ ਸਾਡੀ ਹਰਗੋਬਿੰਦ ਖੁਰਾਣਾ ਸਕੀਮ ਹੋਵੇ ਚਾਹੇ ਸਾਡੇ ਮੈਰੀਟੋਰੀਅ ਸਕੂਲਾਂ ਦੀ ਸਕੀਮ ਹੋਵੇ ਚਾਹੇ ਮਾਈ ਭਾਗੋ ਦੀ ਅਕੈਡਮੀ ਹੋਵੇ ਚਾਹੇ ਮਹਾਰਾਜਾ ਰਣਜੀਤ ਸਿੰਘ ਦੀ ਅਕੈਡਮੀ ਹੋਵੇ ਜਿੱਥੇ ਸਾਡੇ ਬੱਚਿਆਂ ਨੂੰ ਆਰਮਡ ਫੋਰਸੇਸ ਲਈ ਬੱਚੇ-ਬੱਚਿਆਂ ਨੂੰ ਟ੍ਰੇਨਿੰਗ ਕੀਤਾ ਜਾਂਦਾ ਹੈ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਕੀ ਦਿੱਤਾ ਸਵਾਲ ਨੰਬਰ 1 ਲੋਕਾਂ ਨੂੰ ਆਕੇ ਦੱਸੋ ਸ਼੍ਰੋਮਣੀ ਅਕਾਲੀ ਦਲ ਪੀਜੀਆਏ ਐਮਜ਼ ਲੈ ਕੇ ਆਇਆ ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆ 10x12 ਦੀ ਪੈਰਾਸਟਾ ਮੋਲਦੀ ਦੁਕਾਨ ਆਓ ਦੱਸੋ ਪੰਜਾਬੀਆਂ ਨੂੰ ਕੋਈ ਨਵਾਂ 에어ਪੋਰਟ 2 ਸਾਲਾਂ ਦੇ ਵਿੱਚ ਪੰਜਾਬ ਨੂੰ ਦਿੱਤਾ ਹੋਵੇ ਤਾਂ ਆਓ ਦੱਸੋ ਤੇ ਜਿਹੜੇ ਪਾਵਰ ਸਰਪਲਸ ਸੂਬੇ ਦੀ ਤੁਸੀਂ ਹਾਂ ਵੀ ਭਰਦੇ ਹੋ ਜਿਹੜੇ ਸੋਲਰ ਸਿਸਟਮ ਦੀ ਗੱਲ ਕਰਦੇ ਹੋ ਇਹ ਕੌਣ ਲਾ ਕੇ ਗਿਆ ਇਹ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਭਗਵੰਤ ਮਾਨ ਸਾਹਿਬ ਦਾ ਇੱਥੇ ਕੀ ਹੈ ਤੇ ਕੱਲ ਉੱਥੇ ਜਾ ਕੇ ਗੁਰਦਾਸਪੁਰ ਦੇ ਵਿੱਚ ਉਹੀ ਪ੍ਰਾਣੀਆਂ ਰਟੀਆਂ ਰਟਾਈਆਂ ਗੱਲਾਂ ਕਿ ਜੀ ਮੈਂ ਇਹ ਕਰਤਾ ਜੀ ਮੈਂ ਅਫਸਰਾਂ ਨੂੰ ਬੁਲਾ ਲਿਆ ਜੀ ਨੱਕੇ ਮੋੜਨ ਵਾਲੀ ਗੱਲ ਕਰਤੀ ਮਾਨ ਸਾਹਿਬ ਨੱਕਾ ਤਾਂ ਤੁਸੀਂ ਨਹੀਂ ਆਪਣੀ ਜ਼ਿੰਦਗੀ 'ਚ ਮੋੜਿਆ ਕਦੇ ਤੁਹਾਨੂੰ ਸਾਰਾ ਸੰਗਰੂਰ ਸਾਰਾ ਧੂਰੀ ਸਾਰਾ ਸਤੋਜ ਜਾਣਦਾ ਕਿ ਕਿੰਨੇਕ ਨੱਕੇ ਮੋੜਦੇ ਰਹੇ ਹੋ ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਜਿਹੜਾ ਵਿਰੋਧੀਆਂ ਦੇ ਖਿਲਾਫ ਕਰਦੇ ਹੋਂ ਕੱਲ ਹਰੀਆਂ ਮਿਰਚਾਂ ਲਾਲ ਮਿਰਚਾਂ ਮੈਂ ਇਹ ਤਾਂ ਨਹੀਂ ਜਾਣਦਾ ਕਿ ਹਰੀਆਂ ਲਾਲ ਮਿਰਚਾਂ ਕੀ ਨੇ ਪਰ ਮਾਨਸਾਹਬ ਤੁਹਾਡੇ ਲੱਗਦੀਆਂ ਬਹੁਤ ਨੇ ਦੋਨੀਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ ਇਹਦਾ ਕਾਰਨ ਕੀ ਹੈ ਕਿ ਦਸਣ ਨੂੰ ਅੱਜ ਤੁਹਾਡੇ ਕੋਲ ਕੰਮ ਨਹੀਂ ਹੈਗੇ ਸੂਬੇ ਦੇ ਵਿੱਚ ਅਗਰ ਲਾਅ ਐਂਡ ਆਰਡਰ بگੜਿਆ ਤਾਂ ਤੁਸੀਂ ਵਿਗਾੜਿਆ ਅਗਰ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਨਸ਼ਾ ਪੰਜਾਬ ਸਰਕਾਰ ਵਕਾਰੀ ਹੈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਅਗਰ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਨੇ ਇੱਕ ਸਾਈਜ਼ ਘਟਾਲਾ ਕੀਤਾ 338 ਕਰੋੜ ਦਾ ਜਿੱਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਤੇ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਅੱਜ ਭਗਵੰਤ ਮਾਨ ਸਾਹਿਬ ਜ਼ਿੰਮੇਵਾਰੀ ਲੈਂਦੇ ਨੇ ਇਸ ਗੱਲ ਦੀ ਕਿ ਪੰਜਾਬ ਦਾ 75000 ਕਰੋੜ ਦਾ ਕਰਜ਼ਾ ਸਿਰਫ ਉਸ ਪਰਛਤ ਬੰਦੇ ਨੂੰ ਨੈਸ਼ਨਲ ਲੀਡਰ ਬਣਾਉਣ ਦੇ ਲਈ ਲਿਆ ਗਿਆ ਵੱਡੇ ਵੱਡੇ ਇਸ਼ਤਿਹਾਰ ਮਨੀਪੁਰ ਕੇਰਲਾ ਨਾਗਾ ਲੈਂਡ ਮਿਜ਼ੁਰਮ ਪਤਾ ਨਹੀਂ ਕਿੱਥੇ ਕਿੱਥੇ ਲੱਗਦੇ ਰਹੇ ਤੇ ਉਹ ਬੰਦਾ ਐਕਸਾਈਜ਼ ਘਟਾਲਾ ਕਰਕੇ ਜੇਲ੍ਹ ਦੇ ਵਿੱਚ ਬੈਠਾ ਦੱਸੋ ਪੰਜਾਬ ਦਾ ਐਡਾ ਨੁਕਸਾਨ ਤੁਸੀਂ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਕਿਉਂ ਕੀਤਾ ਇਸ ਗੱਲ ਦੀ ਜਵਾਬ ਦੇਣੀ ਚਾਹੀਦੀ ਹੈ ਔਰ ਤੀਸਰੀ ਗੱਲ ਜਿਹੜੀ ਕੱਲ ਤੁਸੀਂ ਰੈਲੀ 'ਚ ਬਹੁਤ ਜੋਰ ਸ਼ੋਰ ਨਾਲ ਕਹੀ ਤੁਸੀਂ ਗੱਲ ਕਹੀ ਕਿ ਜੀ ਬੇਅਦਬੀਆਂ ਅਕਾਲੀ ਦਲ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ ਤੇ ਭਗਵੰਤ ਮਾਨ ਸਾਹਿਬ ਤੁਸੀਂ ਭੁੱਲ ਗਏ ਕਿ ਮੁੱਖ ਮੰਤਰੀ ਕੌਣ ਹੈ ਸੂਬੇ ਦਾ ਬੇਅਦਬੀਆਂ ਦਾ ਚਲਾਨ ਕਿਹਨੇ ਪੇਸ਼ ਕੀਤਾ ਸੂਬੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਆਪ ਕੀਤਾ ਫਰ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਆ ਆਪਾਂ ਉਹ ਬੇਅਦਬੀ ਦੇ ਚਲਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਂ ਨਹੀਂ ਪਰ ਅੱਜ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਅਗਰ ਸੁਪਰੀਮ ਕੋਰਟ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੇਸ ਹਾਰੀ ਤੇ ਉਹ ਬੇਅਦਬੀਆਂ ਦੀ ਟ੍ਰਾਇਲ ਪੰਜਾਬ ਤੋਂ ਬਾਹਰ ਗਈ ਉਹਦੀ ਜ਼ਿੰਮੇਵਾਰੀ ਕੀਦੀ ਹੈ ਕੀ ਇਹ ਤੁਹਾਡੀ ਡੇਰੇ ਨਾਲ ਮਿਲੀ ਭੁਗਤ ਸੀ ਇਹਦਾ ਪੰਜਾਬੀਆਂ ਨੂੰ ਆ ਕੇ ਜਵਾਬ ਦਿਓ ਔਰ ਕੱਲਾ ਕੇਸ ਹੀ ਨਹੀਂ ਬਾਹਰ ਭੇਜਿਆ ਮੁਰਗੇ ਹਾਈ ਕੋਰਟ ਚੋਂ ਡੇਰਾ ਰਾਮ ਰਹੀਮ ਆ ਕੇ ਸਟੇ ਵੀ ਲੈ ਗਿਆ ਪੰਜਾਬ ਸਰਕਾਰ ਨੇ اپੋਜ਼ ਨਹੀਂ ਕੀਤੀ ਤਾਂ ਫਿਰ ਅੱਜ ਬੇਅਦਬੀਆਂ ਦਾ ਅਸਲ ਦੋਸ਼ੀ ਕੌਣ ਹੈ ਜਿਹੜੀ ਸੁਲਤਾਨਪੁਰ ਲੋਧੀ ਫੌਜ ਚੜੀ ਗੋਲੀਆਂ ਚਲਾਈਆਂ ਉਹ ਬੇਅਦਬੀ ਦਾ ਦੋਸ਼ੀ ਕੌਣ ਹੈ ਤੇ ਟਿਕਟਾ ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਮਾਨ ਸਾਹਿਬ ਹਰ ਇੱਕ ਸੀਟ ਤੇ ਚਾਰ ਚਾਰ ਦਾਅਵੇਦਾਰ ਨੇ ਤੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਗਿਆ ਕਿ ਵਰਕਰਾਂ ਨੂੰ ਨਹੀਂ ਟਿਕਟਾਂ ਦtੀਆਂ ਜਾਂ ਐਮਐਲਏ ਨੂੰ ਯਾ ਮੰਤਰੀਆਂ ਨੂੰ ਯਾ ਤਿਤਲੀਆਂ ਨੂੰ ਤਾਂ ਫਿਰ ਕਰਮਜੀਤ ਅਨਮੋਲ ਨੂੰ ਕਿਉਂ ਟਿਕਟ ਦਿੱਤੀ ਜੀਪੀ ਸਾਹਿਬ ਨੂੰ ਕਿਉਂ ਦਿੱਤੀ ਤੇ ਜਿਹੜਾ ਅਕਾਲੀ ਦਲ ਨੇ ਇੱਕ ਉਮੀਦਵਾਰ ਜਿਹਨੂੰ ਅਕਾਲੀ ਦਲ ਨੇ ਨਾ ਬਾਈ ਇਲੈਕਸ਼ਨ ਚ ਟਿਕਟ ਦਿੱਤੀ ਨਾ ਐਤਕੀ ਟਿਕਟ ਦੇਣੀ ਸੀ ਉਹਨੂੰ ਤਾਂ ਤੁਸੀਂ ਲਿਜਾ ਕੇ ਟਿਕਟ ਵੀ ਦਿੱਤੀ ਰਾਤੋ ਰਾਤ ਜੁਆਇਨ ਕਰਾ ਕੇ ਤੇ ਤੁਸੀਂ ਸਵਾਲ ਕਰੋ ਅਕਾਲੀ ਦਲ ਤੇ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਔਰ ਮੰਤਰੀਆਂ ਦੇ ਉੱਤੇ ਮੇਰੇ ਚੌਥੇ ਸਵਾਲ ਦਾ ਅੱਜ ਜਵਾਬ ਦੇ ਕੇ ਜਾਓ ਕਿ ਕੈਬਨਟ ਮੰਤਰੀ ਜ਼ਿਆਦਾ ਪਾਵਰਫੁਲ ਹੁੰਦਾ ਮਾਨ ਸਾਹਿਬ ਉਦੇ ਕੋਲ ਸਟੇਟ ਦਾ ਜ਼ਿਆਦਾ ਬਜਟ ਹੁੰਦਾ ਹੈ ਕਿ ਐਮਪੀ ਬਣ ਕੇ ਉਹ ਸੂਬੇ ਦਾ ਵੱਧ ਭਲਾ ਕਰ ਸਕਦਾ ਕਿਉਂਕਿ ਐਮਪੀ ਤਾਂ ਪਹਿਲਾਂ ਵੀ ਤੁਹਾਡੇ ਗੁੰਗੇ ਬੋਲੇ ਸੱਤ ਹੈਗੇ ਨੇ ਜਿਹੜੇ ਪੈਸੇ ਲੈ ਕੇ ਤੁਸੀਂ ਰਾਜ ਸਭਾ ਦੇ ਵਿੱਚ ਭੇਜੇ ਅੱਜ ਕੋਈ ਆਇਆ ਕੇਜਰੀਵਾਲ ਦੀ ਹਮਾਇਤ ਤੇ ਉਹਨਾਂ ਚੋਂ ਤੁਹਾਡੇ ਸੱਤੇ ਜਿਹੜੇ ਰਾਜ ਸਭਾ ਚ ਗਏ ਨੇ ਕੇਜਰੀਵਾਲ ਦੀ ਹਮਾਇਤ ਤੇ ਕਿਉਂ ਨਹੀਂ ਆਇਆ ਕਿਉਂਕਿ ਅਗਲੇ ਜਾਣਦੇ ਨੇ ਭਾਈ ਆਪਾਂ ਤਾਂ ਸੀਟ ਖਰੀਦੀ ਹੈ ਆਪਾਂ ਕਿਸ ਦੀ ਮਿੰਤ ਕਰਕੇ ਕੀ ਲੈਣਾ ਸੋ ਹੁਣ ਜਿਹੜੇ ਨਵੇਂ ਭੇਜੋਗੇ ਉਹ ਕੀ ਕਰ ਲੈਣਗੇ ਸੋ ਅੱਜ ਪੰਜਾਬ ਇਹ ਵੀ ਗੱਲ ਕਹਿੰਦਾ ਹੈ ਕਿ ਜੇ ਤਾਂ ਤੁਹਾਡੇ ਮੰਤਰੀ ਜਿਹੜੇ ਐਮਪੀ ਦੀ ਚੋਣ ਲੜ ਰਹੇ ਨੇ ਜੇ ਤਾਂ ਉਹ ਬਹੁਤ ਇੰਟੈਲੀਜੈਂਟ ਨੇ ਫਿਰ ਵੀ ਉਹਨਾਂ ਨੂੰ ਕਿਉਂ ਭੇਜਣਾ ਆਪਾਂ ਪਾਰਲੀਮੈਂਟ ਫਿਰ ਤਾਂ ਉਹੜੀ ਕੰਮ ਲਵਾਵਾਂਗੇ ਤਾਂ ਵੀ ਉਹ ਹਾਰਦੇ ਨੇ ਜੇ ਉਹ ਨਕੰਮੇ ਨੇ ਜੇ ਉਹਰੇ ਨਹੀਂ ਕੁਝ ਕਰ ਸਕਦੇ ਫਿਰ ਵੀ ਉਹ ਪਾਰਲੀਮੈਂਟ ਕਿਉਂ ਭੇਜਨੇ ਸੋ ਮੰਤਰੀ ਤਾਂ ਸਾਰੀ ਚੋਣ ਚੋਂ ਬਾਹਰ ਨੇ तितਲੀਆਂ ਬਾਹਰ ਨੇ ਕਲਾਕਾਰ ਜਿਹੜੇ 2016 ਚ ਕਹਿੰਦੇ ਸੀ ਕਿ ਆ ਕੇ ਲੈ ਲੋ ਮੇਰਾ ਸਾਰਾ ਪਿੰਡ ਬਕਾਉ ਹੈ ਤੇ ਅਜ ਉਹੀ ਕਲਾਕਾਰਾਂ ਨੇ ਪਤਾ ਨਹੀਂ ਕਿਹੜੇ ਮਸਲੇ ਹੱਲ ਕਰਾ ਲੇ ਉਹ ਤੁਰੇ ਫਿਰਦੇ ਨੇ ਇਹ ਸਵਾਲਾਂ ਦੇ ਜਵਾਬ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਨੂੰ ਦਿਓ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੈ ਉਹ ਹੈ ਕਿ ਜਿਹੜਾ ਇਹ ਨਵਾਂ ਗੱਠ ਜੋੜਾ ਦੇਖੋ ਅੱਜ ਮੈਂ ਇੱਕ ਸਿੰਬਲ ਵੀ ਲਾਂਚ ਕਰਦਾ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਨੈਤਿਕ ਗੱਠ ਜੋੜ ਹੈ ਹੱਥ ਦੇ ਵਿੱਚ ਝਾੜੂ ਇਹ ਅਸਲੀਅਤ ਇਹਨਾਂ ਦੀ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਰਾਹੁਲ ਗਾਂਧੀ ਕੇਜਰੀਵਾਲ ਭਗਵੰਤ ਮਾਨ ਸਾਹਿਬ ਇਹ ਐ ਫਿਰਦੇ ਨੇ ਜਿਵੇਂ ਲਾਵਾਂ ਲੈਣੀਆਂ ਹੁਣ ਇੱਕ ਦੂਜੇ ਦੇ ਮਗਰ ਤੇ ਪੰਜਾਬ ਦੇ ਵਿੱਚ ਆ ਕੇ ਇਧਰੋਂ ਝਾੜੂ ਕੱਢ ਲੈਂਦਾ ਉਧਰੋਂ ਪੰਜਾ ਲੈ ਕੇ ਖੜ ਜਾਂਦੇ ਨੇ ਕੀ ਪੰਜਾਬੀਏ ਨਹੀਂ ਦਿਖਦਾ ਕੀ ਇਹ ਨਾ ਤੇ ਗੱਠਜੋੜ ਨਹੀਂ ਕਿ ਐਸੇ ਗੱਠਜੋੜ ਦੇ ਤਹਿਤ ਪਹਿਲਾਂ ਤਾਂ ਖੈਰਾ ਸਾਹਿਬ ਨਾਲ ਤੁਹਾਡੀ ਮੈਨੂੰ ਲੱਗਦਾ ਇਸ ਲੈਵਲ ਤੇ ਤੁਸੀਂ ਕਹਿੰਦੇ ਸੀ ਵੀ ਖੈਰਾ ਸਾਹਿਬ ਨੇ ਤਾਂ ਐਨਡੀਪੀਐਸ ਦਾ ਕੰਮ ਕੀਤਾ ਤੁਸੀਂ ਸਵੇਰੇ ਸੁੱਤੇ ਪਿਆ ਨੂੰ ਚੱਕਣ ਤੱਕ ਗਏ ਔਰ ਹੁਣ ਸੁਪਰੀਮ ਕੋਰਟ ਚ ਕਹਿੰਦੇ ਅਸੀਂ ਕੇਸ ਹੀ ਨਹੀਂ ਚਲਾਉਣਾ ਕੀ ਇਹ ਐਸੇ ਠੱਗ ਬੰਦਨ ਦਾ ਨਤੀਜਾ ਨਹੀਂ ਇਹ ਜਵਾਬ ਦੇ ਕਿਹਦੀ ਹੈ ਔਰ ਅੱਜ ਪੰਜਾਬ ਦੇ ਲੋਕ ਕੈਮਰਾ ਲੈ ਕੇ ਸਵਾਲ ਕਰਨ ਜਿੱਥੇ ਇਹਨਾਂ ਦੇ ਮੰਤਰੀ ਜਾਣ ਐਮਐਲਏ ਜਾਣ ਕੈਂਡੀਡੇਟ ਜਾਣ ਚਾਹੇ ਉਹ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਆਪਣੀ ਐਮਐਸਪੀ ਨੂੰ ਲੈ ਕੇ ਸਵਾਲ ਕਰੋ ਆਪਣੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਕਰੋ ਔਰ ਕੈਮਰਾ ਲਾਈਵ ਰੱਖੋ ਕਿਉਂਕਿ ਇਹੀ ਲੋਕਾਂ ਨੇ ਕਿਹਾ ਸੀ ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕੈਮਰਾ ਲਾਈਵ ਹੋਣਾ ਚਾਹੀਦਾ ਔਰ ਅੱਜ ਭਗਵੰਤ ਮਾਨ ਸਾਹਿਬ ਨੂੰ ਇਹ ਜਵਾਬ ਦੇਣਾ ਪਊਗਾ ਪੰਜਾਬ ਦੇ ਲੋਕਾਂ ਦਾ ਜਵਾਬ ਦੇਣਾ ਪਊ ਕਿਸਾਨ ਦੀ ਐਮਐਸਪੀ ਦਾ ਜਵਾਬ ਦੇਣਾ ਪਊ ਜਿਹੜੀਆਂ ਮਾਵਾਂ ਦੀਆਂ ਕੁੱਖਾਂ ਸੁਨੀਆਂ ਕੀਤੀਆਂ ਆਜੋ ਦਾ ਜਵਾਬ ਦੇਣਾ ਪਊ ਤੇ ਕੱਲ ਜਵਾਬ ਕੀ ਦਿੱਤਾ ਕਹਿੰਦਾ ਸ਼ੈਰੀ ਕਲਸੀ ਨੂੰ ਬਣਾ ਕੇ ਤੁਸੀਂ ਐਮਪੀ ਭੇਜ ਦਿਓ ਪਾਸਵਰਡ ਤਾਂ ਮੇਰੇ ਕੋਲ ਹੈਗੇ ਪਾਰਲੀਮੈਂਟ ਦੇ ਮੈਂ ਦੇ ਦੂੰ ਮੈਂ ਮਾਨ ਸਾਬਾ ਹੱਤਰਨ ਕੇ ਬੇਨਤੀ ਕਰਦਾ ਤੁਸੀਂ ਆਪਣੇ ਵਾਲੇ ਪਾਸਵਰਡ ਨਾ ਸ਼ੈਰੀ ਕਲਸੀ ਨੂੰ ਦੇ ਦਿਓ ਕਿਉਂਕਿ ਜੇ ਥੋੜੇ ਵਾਲੇ ਪਾਸਵਰਡ ਲੈ ਕੇ ਕਿਤੇ ਸ਼ੈਰੀ ਕਲਸੀ ਗਲਤੀ ਦੇ ਨਾਲ ਵੀ ਪਹੁੰਚ ਗਿਆ ਤਾਂ ਫਿਰ ਬਹੁਤ ਮੈਂਬਰ ਪਾਰਲੀਮੈਂਟਾਂ ਨੂੰ ਸ਼ਿਕਾਇਤ ਕਰਨੀ ਪੈਣੀ ਹੈ ਔਰ ਨਵੀਂ ਪਾਰਲੀਮੈਂਟ ਚ ਆਪਾਂ ਹੁਣ ਉਸ ਤਰੀਕੇ ਦਾ ਕੋਈ ਸਮੈਲ ਸਮੁੱਲ ਵਾਲੀ ਗੱਲ ਨਹੀਂ ਆਉਣ ਦੇਣੀ ਜਿਹੜੀ ਪੁਰਾਣੀ ਪਾਰਲੀਮੈਂਟ ਚ ਆਈ ਸੀ ਨਵੀਂ ਪਾਰਲੀਮੈਂਟ ਨੂੰ ਆਪਾਂ ਉਸ ਪਾਸੇ ਨੂੰ ਥੋੜਾ ਸ਼ੁੱਧ ਰੱਖਣਾ ਸੋ ਅੱਜ ਮੇਰਾ ਸਿੱਧਾ ਸਵਾਲ ਹੈ ਚਾਹੇ ਦੇਸ਼ ਦੀ ਪਾਰਟੀ ਹੈ ਚਾਹੇ ਸਾਡੇ ਆਪ ਦੇ ਭਗਵੰਤ ਮਾਨ ਸਾਹਿਬ ਹੈ ਕਿ ਕੀ ਪੰਜਾਬ ਦੇ ਵਿੱਚ ਮੁੱਦਿਆਂ ਤੇ ਰਾਜਨੀਤੀ ਕਰਨੀ ਹੈ ਕੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਅੱਜ ਸਵਾਲ ਕੀਤੇ ਨੇ ਕੰਮਾਂ ਦੇ ਕਿ ਉਹਨਾਂ ਤੇ ਰਾਜਨੀਤੀ ਕਰਨੀ ਹੈ ਕਿ ਲੋਕ ਭਲਾਈ ਸਕੀਮਾਂ ਤੇ ਰਾਜਨੀਤੀ ਕਰਨੀ ਹੈ ਜਾਂ ਸਿਰਫ ਤੂੰ ਤੂੰ ਮੈਂ ਮੈਂ ਦੀ ਜਿਹੜੀ ਰਾਜਨੀਤੀ ਸੂਬੇ ਦੇ ਵਿੱਚ ਖੜੀ ਹੋਈ ਆ ਉਹ ਕਰਨੀ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਹਰ ਇੱਕ ਗੱਲ ਤੋਂ ਮੋੱਕਰ ਕੇ ਆਪਣੀ ਕ੍ਰੈਡਿਬਿਲਟੀ ਗਵਾ ਚੁੱਕੇ ਨੇ ਪਰ ਇੱਕ ਗੱਲ ਇਸ ਵਾਰ ਮਾਨ ਸਾਹਿਬ ਤੁਹਾਡੀ 100% ਸੱਚੀ ਹੋਣੀ ਹੈ ਕਿ ਪੰਜਾਬ ਚ ਜ਼ੀਰੋ ਤੇਰਾ ਹੋਣਾ ਆਮ ਆਦਮੀ ਪਾਰਟੀ ਤੇ ਇਹ ਜਿਹੜਾ ਠੱਗ ਬੰਦਨ ਹੈ ਇਹ ਨਵਾਂ ਠੱਗ ਬੰਦਨ ਇਹਦੀ ਜ਼ੀਰੋ ਸੀਟ ਆਉਣੀ ਹੈ ਪੰਜਾਬ ਚ ਇਸ ਗੱਲ ਤੇ ਪੰਜਾਬੀ ਐਤਕੀ ਪਹਿਰਾ ਦੇਣਗੇ ਔਰ ਇਹ ਦਿੱਲੀੋਂ ਚੱਲਣ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਦਾ ਅਸਲ ਕਾਣ ਕੀਤਾ ਅਸਲ ਨੁਕਸਾਨ ਕੀਤਾ ਇਹਨਾਂ ਨੂੰ ਦੁਬਾਰਾ ਉਹ ਦਿੱਲੀ ਦਾ ਰਾਹ ਦਿਖਾਇਆ ਜੋ ਪੰਜਾਬ ਚ ਇਹ ਪਾਰਟੀਆਂ ਰਹਿਣ ਨਹੀਂ ਦੇਣੀਆਂ ਮੈਂ ਭੁੱਲਰ ਸਾਹਿਬ ਨੂੰ ਕਹੂੰਗਾ ਕਿ ਜੋ ਗੱਲ ਕੋਈ ਕਹਿਣੀ ਚਾਹੁੰਦੇ ਨੇ